ਅਸਲ ਦੇ ਵਿੱਚ ਪਹਿਲਾਂ ਸਰਕਾਰ ਵੱਲੋਂ ਨਾ ਧਾਰਨਾ ਇਹ ਬਣਾਈ ਗਈ ਹੈ ਵੀ ਜਿਹੜੇ ਬਾਰਡਰ ਨੇ ਉਹ ਕਿਸਾਨਾਂ ਨੇ ਸੀਲ ਕੀਤੇ ਹੋਏ ਆ, ਜਦ ਕਿ ਇਹ ਜਿਹੜਾ ਸਾਰੇ ਦਾ ਸਾਰਾ ਜਿਹੜਾ ਵਰਤਾਰਾ ਹੈ, ਇਹ ਸਰਕਾਰਾਂ ਵੱਲੋਂ ਕੀਤਾ ਗਿਆ ਸੀ।
ਜੀ।
ਨੋ ਡਾਊਟ ਕਿ ਜਦੋਂ ਕੋਈ ਸੜਕ ਬੰਦ ਹੋਏਗੀ, ਕੋਈ ਰਸਤਾ ਬੰਦ ਹੋਏਗਾ, ਟ੍ਰੇਡ ਨੂੰ ਵੀ ਫਰਕ ਪਏਗਾ, ਸਟੇਟ ਦੀ ਇਕਨੋਮੀ ਨੂੰ ਵੀ ਫਰਕ ਪਏਗਾ।
ਜੀ। ਜੀ।
ਪਰ ਕਾਰਨ ਕੀ, ਬੰਦ ਕਿਹਨੇ ਕੀਤਾ ਸੀ?
ਜੀ।
ਜਿਹਨੇ ਬੰਦ ਕੀਤਾ ਸੀ ਉਹਦੇ ਅਗੇਂਸਟ ਸਰਕਾਰ ਦਾ ਕੀ ਰਿਐਕਸ਼ਨ ਸੀਗਾ, ਜਾਂ ਸਟੇਟ ਗਵਰਨਮੈਂਟ ਨੇ ਉਹਦੇ ਅਗੇਂਸਟ ਕੋਈ PIL ਦਾਇਰ ਕੀਤੀ ਹੈ?
ਬਿਲਕੁਲ। ਜੀ।
ਕੋਈ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੇ ਕੋਈ ਸਟ੍ਰਿਕਟ ਐਕਸ਼ਨ ਲਿਆ ਹੈ?
ਜੀ।
ਕੁਝ ਵੀ ਨਹੀਂ। ਇਹਦਾ ਫਰੈਂਡਲੀ ਮੈਚ ਹੈ ਇੱਕ ਕਿਸਮ ਦਾ ਵੀ ਕਿਸਾਨਾਂ ਨੂੰ ਬਦਨਾਮ ਕਰਕੇ ਤੇ ਉੱਥੋਂ ਉਠਾ ਦਿਓ।
ਜੀ।
ਕਿ ਸਰਕਾਰ ਨੇ ਬੈਕ ਟੂ ਬੈਕ ਦੋਵਾਂ ਹੀ ਫੋਰਮਾਂ ਦੇ ਨਾਲ, ਸਾਡੀਆਂ ਵਾਲੀਆਂ ਨਾਲ ਵੀ ਤੇ ਦੂਜੀਆਂ ਜਿਹੜੀਆਂ ਰਾਜਨੀਤਿਕ ਪਾਰਟੀਸਪੇਸ਼ਨ ਕਰ ਚੁੱਕੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਵੀ ਸਰਕਾਰ ਨੇ ਗੱਲਬਾਤ ਕਰਕੇ ਸਿੱਟਾ ਇਹ ਕੱਢਿਆ ਵੀ ਤੁਸੀਂ ਇਹਨਾਂ ਦੀ ਬੈਕ ਤੇ ਨਾ ਆਇਓ, ਅਸੀਂ ਇਹ ਸੰਘਰਸ਼ ਕੁਚਲ ਦੇਣਾ।
ਜੀ। ਜੀ ਜੀ। ਬਿਲਕੁਲ।
ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਪੋਲੀਟੀਕਲ ਕੁਰਸੀ ਤੇ ਬੈਠਣ ਤੋਂ ਬਾਅਦ ਇਹਨਾਂ 'ਚ ਉਹੀ ਆਤਮਾ ਇੱਕ ਦੂਜੇ ਦੀ ਆ ਜਾਂਦੀ ਹੈ।
ਜੀ।
ਜਿਵੇਂ ਹੁਣ ਭਗਵੰਤ ਮਾਨ ਦੇ ਵਿੱਚ ਜਿਹੜੀ ਹੈ ਉਹ ਬੇਅੰਤੇ ਬੁੱਚੜ ਦੀ ਆਤਮਾ ਆ ਚੁੱਕੀ ਹੈ ਦੁਬਾਰੇ, ਕਿਉਂਕਿ ਉਹਨੇ ਵੀ ਸਾਡੇ ਲੋਕਾਂ ਨੂੰ ਇਦਾਂ ਹੀ ਸੜਕਾਂ ਤੇ ਘੜੀਸ ਕੇ ਮਾਰਿਆ, ਕੁੱਟਿਆ, ਲਤਾੜਿਆ।
ਜੀ। ਜੀ।
ਅੱਜ ਇਹ ਵੀ ਉਹੀ ਕੁਝ ਕਰ ਰਿਹਾ ਹੈ।
ਤੋ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਉੱਘੇ ਸਿੱਖ ਪ੍ਰਚਾਰਕ ਅਤੇ ਫਾਰਮਰ ਇਤਿਹਾਸੀ ਸਤਨਾਮ ਸਿੰਘ ਟਾਂਡਾ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਟਾਂਡਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਦੇਖਿਆ ਕੱਲ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ farmers ਤੇ ਐਕਸ਼ਨ ਲਿਆ ਗਿਆ, ਬਹੁਤ ਸਾਰੇ farmers ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਜਿਸ ਤਰ੍ਹਾਂ ਸ਼ੰਭੂ ਬਾਰਡਰ ਹੈ, ਘਨੌਰੀ ਬਾਰਡਰ ਤੇ ਐਕਸ਼ਨ ਚੱਲ ਰਿਹਾ, ਬੁਲਡੋਜ਼ਰ ਐਕਸ਼ਨ ਚੱਲ ਰਿਹਾ ਹੈ, ਤੇ ਕਿਵੇਂ ਦੇਖਦੇ ਹੋ ਜੀ ਸਾਰੀ ਕਾਰਵਾਈ ਨੂੰ?
ਅਸਲ ਦੇ ਵਿੱਚ ਪਹਿਲਾਂ ਸਰਕਾਰ ਵੱਲੋਂ ਨਾ ਧਾਰਨਾ ਇਹ ਬਣਾਈ ਗਈ ਹੈ ਵੀ ਜਿਹੜੇ ਬਾਰਡਰ ਨੇ ਉਹ ਕਿਸਾਨਾਂ ਨੇ ਸੀਲ ਕੀਤੇ ਹੋਏ ਆ, ਜਦ ਕਿ ਇਹ ਜਿਹੜਾ ਸਾਰੇ ਦਾ ਸਾਰਾ ਜਿਹੜਾ ਵਰਤਾਰਾ ਹੈ, ਇਹ ਸਰਕਾਰਾਂ ਵੱਲੋਂ ਕੀਤਾ ਗਿਆ ਸੀ, ਜਦ ਕਿ ਫੈਡਰਲ ਸਟਰਕਚਰ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀ ਸੀ।
ਜੀ। ਜੀ।
ਆਪਾਂ ਸੰਘੀ ਢਾਂਚੇ ਦੇ ਵਿੱਚ ਰਹਿੰਦੇ ਹਾਂ, ਹਨਾ।
ਜੀ ਜੀ।
ਅਸੀਂ ਇੰਡੀਆ ਨੂੰ ਕਹਿੰਦੇ variety and the unity of India, ਅਲੱਗ-ਅਲੱਗ ਪ੍ਰਾਂਤਾਂ ਦੇ ਲੋਕ ਜੁੜ ਕੇ ਇੱਕ ਇੰਡੀਆ ਬਣਾਉਂਦੇ ਆ।
ਠੀਕ ਹੈ ਜੀ। ਜੀ।
ਤੇ ਤੁਸੀਂ ਜਦੋਂ ਇੱਕ ਸਟੇਟ ਤੋਂ ਦੂਜੀ ਸਟੇਟ 'ਤੇ ਜਾਣ ਲੱਗਿਆ, ਜੇ ਕੋਈ ਸਰਕਾਰ ਜਾਂ ਜੇ ਕੋਈ ਸਟੇਟ ਤੁਹਾਡੇ ਸਾਹਮਣੇ ਕੋਈ ਇੱਕ ਬਿਨਾਂ ਕ੍ਰੋਸ ਕਰਨ ਦੇ ਲਈ, ਨਾ ਲੰਘਣ ਦੇ ਲਈ ਕੋਈ ਬਾਰਡਰ ਕ੍ਰੀਏਟ ਕਰ ਦਿੰਦੀ ਹੈ, ਤਾਂ ਇਹ ਤਾਂ ਤੁਸੀਂ ਜਾ ਕੇ ਮਨੁੱਖੀ ਅਧਿਕਾਰਾਂ ਦਾ ਹਨਨ ਕਰਨ ਵਾਲੀ ਗੱਲ ਕਹਿ ਸਕਦੇ ਹੋ ਨਾ ਇੱਕ ਕਿਸਮ ਦਾ, ਕਿ ਫਰੀਡਮ ਆਫ ਸਪੀਚ ਨੂੰ ਦਬਾਉਣ ਦੀ ਇੱਕ ਗੱਲ ਕਹਿ ਸਕਦੇ ਹੋ।
ਜੀ। ਜੀ ਜੀ। ਜੀ।
ਹੁਣ ਜੇ ਕਿਸਾਨ ਦਿੱਲੀ ਜਾ ਕੇ ਆਪਣੀ ਗੱਲ ਰੱਖਣਾ ਚਾਹੁੰਦੇ ਸੀ, ਗੱਲ ਕਿਹੜੀ ਰੱਖਣਾ ਚਾਹੁੰਦੇ ਆ ਕਿ ਜਿਹੜਾ ਤੁਸੀਂ ਲਖੀਮਪੁਰ ਖੀਰੀ ਤੇ ਸਾਨੂੰ ਲਿਖਤੀ ਰੂਪ ਦੇ ਵਿੱਚ ਸਮਝੌਤਾ ਕਰਕੇ ਕਿਸਾਨ ਅੰਦੋਲਨ ਇੱਕ ਦੌਰਾਨ ਕਿਹਾ ਸੀ ਕਿ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਅਜੇ ਮਿਸ਼ਰਾ ਟੈਨੀ ਤੇ ਸੰਜੇ ਮਿਸ਼ਰਾ ਦੇ ਉੱਪਰ ਕਾਰਵਾਈ ਹੋਵੇਗੀ, ਤੇ ਉਸ ਤੋਂ ਇਲਾਵਾ ਜਿਹੜੀਆਂ 23 ਫਸਲਾਂ ਦੇ MSP ਦਾ ਗਰੰਟੀ ਕਾਨੂੰਨ ਬਣਾਇਆ ਜਾਵੇਗਾ, ਸ਼ਹੀਦ ਹੋਏ ਕਿਸਾਨਾਂ ਨੂੰ ਮੁਆਵਜ਼ੇ ਦਿੱਤੇ ਜਾਣਗੇ।
ਜੀ। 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 ਠੀਕ ਹੈ ਜੀ। ਜੀ।
ਉਹਨਾਂ ਮੰਗਾਂ ਨੂੰ ਯਾਦ ਕਰਾਉਣ ਲਈ ਅਸੀਂ ਇਹ ਕਿਸਾਨ ਅੰਦੋਲਨ 2 ਦੇ ਵਿੱਚ ਆਏ ਸੀ ਵੀ ਜਦੋਂ ਸਾਡੀ ਸੁਣੀ ਨਹੀਂ ਗਈ, ਅਸੀਂ ਦੁਬਾਰੇ ਤੁਹਾਨੂੰ ਇਹ ਗੱਲ ਯਾਦ ਕਰਾਉਣ ਲਈ ਆ ਰਹੇ ਹਾਂ, ਸਾਨੂੰ ਜਾਣ ਨਹੀਂ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਸਰਕਾਰ ਆਪਣਾ ਪੱਖ ਇਹਦੇ ਤੇ ਇਦਾਂ ਕਲੀਅਰ ਕਰ ਰਹੀ ਹੈ ਵੀ ਜੀ ਇਹਦੇ ਨਾਲ ਟ੍ਰੇਡ ਨੂੰ ਫਰਕ ਪੈ ਰਿਹਾ ਸੀ।
ਜੀ। ਜੀ।
ਦੇਖੋ, ਨੋ ਡਾਊਟ ਕਿ ਜਦੋਂ ਕੋਈ ਸੜਕ ਬੰਦ ਹੋਏਗੀ, ਕੋਈ ਰਸਤਾ ਬੰਦ ਹੋਏਗਾ, ਟ੍ਰੇਡ ਨੂੰ ਵੀ ਫਰਕ ਪਏਗਾ, ਸਟੇਟ ਦੀ ਇਕਨੋਮੀ ਨੂੰ ਵੀ ਫਰਕ ਪਏਗਾ।
ਜੀ। ਜੀ।
ਪਰ ਕਾਰਨ ਕੀ, ਬੰਦ ਕਿਹਨੇ ਕੀਤਾ ਸੀ?
ਜੀ।
ਜਿਹਨੇ ਬੰਦ ਕੀਤਾ ਸੀ ਉਹਦੇ ਅਗੇਂਸਟ ਸਰਕਾਰ ਦਾ ਕੀ ਰਿਐਕਸ਼ਨ ਸੀਗਾ, ਜਾਂ ਸਟੇਟ ਗਵਰਨਮੈਂਟ ਨੇ ਉਹਦੇ ਅਗੇਂਸਟ ਕੋਈ PIL ਦਾਇਰ ਕੀਤੀ ਹੈ?
ਬਿਲਕੁਲ। ਜੀ।
ਕੋਈ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੇ ਕੋਈ ਸਟ੍ਰਿਕਟ ਐਕਸ਼ਨ ਲਿਆ ਹੈ?
ਜੀ।
ਕੁਝ ਵੀ ਨਹੀਂ। ਇਹਦਾ ਫਰੈਂਡਲੀ ਮੈਚ ਹੈ ਇੱਕ ਕਿਸਮ ਦਾ ਵੀ ਕਿਸਾਨਾਂ ਨੂੰ ਬਦਨਾਮ ਕਰਕੇ ਤੇ ਉੱਥੋਂ ਉਠਾ ਦਿਓ।
ਜੀ। ਜੀ ਟਾਂਡਾ ਜੀ, ਤੁਹਾਡੇ ਵੱਲੋਂ ਵੀ ਅੱਜ ਦੇਖਿਆ ਗਿਆ ਕਿ ਅੱਜ ਇੱਥੇ ਬਹੁਤ ਸਾਰੇ farmers ਲੀਡਰ ਜਾਂ ਸਿੱਖ ਆਰਗੇਨਾਈਜੇਸ਼ਨ ਉਹਨਾਂ ਵੱਲੋਂ ਚੰਡੀਗੜ੍ਹ 'ਚ ਇੱਕ ਮੀਟਿੰਗ ਕੀਤੀ ਗਈ ਹੈ ਅਤੇ ਐਲਾਨ ਕੀਤਾ ਗਿਆ ਕਿ ਜਲਦੀ farmers ਜੋ ਅਰੈਸਟ ਕੀਤੇ ਗਏ ਉਹਨਾਂ ਨੂੰ ਨਾ ਰਿਹਾ ਕੀਤਾ ਗਿਆ ਤਾਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਬਿਲਕੁਲ ਬਿਲਕੁਲ, ਅਸੀਂ ਇਹ ਇੱਕ ਕਾਲ ਦਿੱਤੀ ਹੈ। ਸਾਡੀਆਂ ਜਿਹੜੀ ਕਿਸਾਨ ਏਕਤਾ ਚੰਡੀਗੜ੍ਹ ਤੇ ਨੌਜਵਾਨ ਕਿਸਾਨ ਏਕਤਾ, ਪੇਂਡੂ ਸੰਘਰਸ਼ ਕਮੇਟੀ, ਹੋਰ ਵੀ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ, ਸਾਰਿਆਂ ਨੇ ਰਲ ਕੇ ਅਸੀਂ ਇਹ ਕਾਲ ਦਿੱਤੀ ਹੈ ਕਿ ਜਿਹੜੇ ਕਿਸਾਨ ਆਗੂ ਮੀਟਿੰਗ ਕਰਨ ਦੇ ਝਾਂਸੇ ਵਿੱਚ ਤੁਸੀਂ ਬੁਲਾਏ ਸੀ, ਜਦੋਂ ਉਹ ਵਾਪਸ ਜਾ ਰਹੇ ਸੀ ਮੀਟਿੰਗ ਕਰਕੇ, ਤੁਹਾਡੀਆਂ ਸਟੇਟਮੈਂਟਾਂ ਸਟੇਟ ਗਵਰਨਮੈਂਟ ਦੀ ਤੇ ਸੈਂਟਰ ਗਵਰਨਮੈਂਟ ਦੀ ਸਟੇਟਮੈਂਟ ਹੈ ਵੀ ਸਾਰਥਕ ਮੀਟਿੰਗ ਹੋਈ ਹੈ, ਵਧੀਆ ਸਿੱਟੇ ਨਿਕਲਣ।
ਜੀ। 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 ਜੀ ਜੀ।
ਉਦੋਂ ਬਾਅਦ ਤੁਸੀਂ ਜਿਹੜਾ ਇਹ ਪਿੱਠ ਤੇ ਛੁਰਾ ਮਾਰਨ ਵਾਲਾ ਕੰਮ ਕੀਤਾ, ਇਹ ਬਹੁਤ ਨਿੰਦਣਯੋਗ ਹੈ।
ਜੀ। ਜੀ।
ਤੁਸੀਂ ਸਾਡੇ ਕਿਸਾਨ ਆਗੂਆਂ ਨੂੰ ਜਾਣਬੁੱਝ ਕੇ, ਆਮ ਲੋਕਾਂ ਨੂੰ ਜਾਣਬੁੱਝ ਕੇ ਗੁੰਮਰਾਹ ਕਰਕੇ ਲੋਕਾਂ ਦੇ ਵਿੱਚ ਧਾਰਨਾ ਪਹਿਲਾਂ ਇਹ ਬਣਾ ਦਿੱਤੀ ਵੀ ਕਿਸਾਨ ਤਾਂ ਹਰ ਵਾਰੀ ਇਹ ਸੜਕਾਂ ਤੇ ਆ ਜਾਂਦੇ ਆ।
ਜੀ। ਬਿਲਕੁਲ ਜੀ।
ਕਿਸਾਨ ਦੇ ਕੋਲ ਸੰਵਿਧਾਨਕ ਹੱਕ ਹੋਰ ਹੈ ਕੀ ਹੈ ਆਪਣੀ ਗੱਲ ਮਨਾਉਣ ਦਾ?
ਜੀ।
ਅਸੀਂ ਕਾਲ ਇਹ ਦਿੱਤੀ ਹੈ ਵੀ ਜੇ ਸਾਡੇ ਗ੍ਰਿਫਤਾਰ ਕੀਤੇ ਹੋਏ ਕਿਸਾਨ ਆਗੂਆਂ ਨੂੰ ਰਿਹਾ ਨਾ ਕੀਤਾ ਗਿਆ ਤੇ ਸਾਡੇ ਵੱਲੋਂ ਕੋਈ ਵੱਡੀ ਜਿਹੜੀ ਹੈ ਇੱਕ ਲੜਾਈ ਜਿਹੜੀ ਹੈ, ਵੱਡਾ ਇੱਕ ਸੰਘਰਸ਼ ਜਿਹੜਾ ਵਿੱਢਿਆ ਜਾਏਗਾ।
ਜੀ। ਜੀ। ਜੀ।
ਉਹਦੇ ਵਿੱਚ ਸਾਡੀਆਂ ਭਰਾਤਰੀ ਜਥੇਬੰਦੀਆਂ ਤੇ ਸਾਡੀਆਂ ਜਿਹੜੀਆਂ ਹੋਰ ਜਥੇਬੰਦੀਆਂ SKM ਰਾਜਨੀਤਿਕ ਵਾਲੀਆਂ ਵੀ ਨੇ, ਅਸੀਂ ਉਹਨਾਂ ਨੂੰ ਵੀ ਇਹ ਕਾਲ ਦਵਾਂਗੇ, ਅਪੀਲ ਦਵਾਂਗੇ ਕਿ ਇਕੱਠੇ ਹੋ ਕੇ ਲੜਨ ਵਾਲੀ ਗੱਲ ਹੈ।
ਜੀ। ਜੀ। ਜੀ।
ਪੁਰਾਣੇ ਸਮੇਂ ਦੇ ਵਿੱਚ ਸਿੱਖ ਮਿਸਲਾਂ ਵੀ ਭਾਵੇਂ ਆਪਸ ਦੇ ਵਿੱਚ ਹੀ ਲੜਦੀਆਂ ਰਹਿੰਦੀਆਂ ਸੀ, ਪਰ ਜਦੋਂ ਸਾਂਝੇ ਰੂਪ ਦੇ ਵਿੱਚ ਲੜਨ ਦੀ ਵਾਰੀ ਆਈ, ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਜਾਰੀ ਹੋ ਗਿਆ, ਉਦੋਂ ਫਿਰ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ।
ਜੀ। ਜੀ।
ਇਸੇ ਤਰ੍ਹਾਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਕਿ ਮੁੱਠੀ ਬੰਦ ਰਹੇ ਤਾਂ ਉਸਦੀ ਕੀਮਤ ਹੈ, ਇੱਜ਼ਤ ਉੱਤੇ ਪੜਦਾ ਰਹੇ ਤਾਂ ਚੰਗਾ ਹੈ।
ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਜਦੋਂ ਤੱਕ ਅਸੀਂ ਮੁੱਠੀ ਬੰਦ ਹੈ, ਜਦੋਂ ਤੱਕ ਅਸੀਂ ਇਕੱਠੇ ਆ,
ਜੀ। ਜੀ।
ਉਦੋਂ ਤੱਕ ਅਸੀਂ ਕੋਈ ਸੰਘਰਸ਼ ਜਿੱਤ ਸਕਦੇ ਹਾਂ, ਨਹੀਂ ਤੇ ਜੇ ਇਕੱਲੇ ਇਕੱਲੇ ਹੋਵਾਂਗੇ ਤੇ ਸਾਨੂੰ ਫਿਰ ਉਹੀ ਕਹਾਣੀ ਵਾਲੀ ਗੱਲ ਯਾਦ ਕਰ ਲੈਣੀ ਚਾਹੀਦੀ ਵੀ ਕੱਲੀ ਕੱਲੀ ਲੱਕੜੀ ਨੂੰ ਕੋਈ ਵੀ ਤੋੜ ਸਕਦਾ, ਇੱਕ ਬੰਨ ਕੇ ਇੱਕ ਬੰਡਲ ਬਣਾ ਕੇ ਜੇ ਕਿਸੇ ਨੂੰ ਦਿਆ ਜਾਵੇ ਤੇ ਉਹਨੂੰ ਤੋੜਨਾ ਥੋੜਾ ਮੁਸ਼ਕਲ ਹੋ ਜਾਂਦਾ।
ਜੀ। ਬਿਲਕੁਲ। ਜੀ। ਜੀ। ਬਿਲਕੁਲ ਟਾਂਡਾ ਜੀ, ਕਿਉਂਕਿ ਆਪਾਂ ਪਿਛਲੇ ਸਮਾਂ ਵਿੱਚ ਵੀ ਦੇਖਿਆ ਯੂਨਿਟੀ ਲਈ ਵੀ ਕਾਫੀ ਮੀਟਿੰਗ ਕੋਸ਼ਿਸ਼ ਤਾਂ ਕੀਤੀ ਗਈਆਂ ਜਾਂ ਤਿਆਰੀਆਂ ਵੱਖ-ਵੱਖ, ਕਿਉਂਕਿ ਬਹੁਤ ਸਾਰੀਆਂ ਆਪਣੀਆਂ ਫਾਰਮਰ ਦੀਆਂ ਐਸੋਸੀਏਸ਼ਨ ਬਣੀਆਂ ਹੋਈਆਂ ਅਲੱਗ-ਅਲੱਗ, ਜੋ ਉਹਨਾਂ ਦੇ ਆਪਣੇ ਏਜੰਡਾਸ ਨੇ, ਉਸ ਦਾ ਵੀ ਕਾਰਨ ਆਪਾਂ ਦੇਖਦੇ ਹਾਂ ਕਿ ਸਰਕਾਰਾਂ ਨੇ ਕਿਤੇ ਨਾ ਕਿਤੇ ਉਹਦਾ ਵੀ ਫਾਇਦਾ ਚੱਕਿਆ ਹੀ ਹੈ।
ਸਰਕਾਰ ਨੇ ਇੱਕ ਤੇ ਉਸ ਚੀਜ਼ ਦਾ ਫਾਇਦਾ ਚੱਕਿਆ ਵੀ ਇਹ ਜਿਹੜੀਆਂ ਦੋ ਫਰਮਾਂ ਜਿਹੜੀਆਂ ਨੇ, ਭਾਵੇਂ ਪੰਧੇਰ ਦੀ ਜਥੇਬੰਦੀ ਹੈ, ਸਵਰਨ ਸਿੰਘ ਪੰਧੇਰ ਉਹਨਾਂ ਦੀ, ਭਾਵੇਂ ਡੱਲੇਵਾਲ ਉਹਨਾਂ ਦੀ ਜਥੇਬੰਦੀ, ਉਹਨਾਂ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ, ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਇਹ।
ਜੀ। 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 ਜੀ।
ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ ਉਹ, ਤੇ ਉਸ ਤੋਂ ਇਲਾਵਾ ਵਾਲਾ ਜਿਹੜਾ ਪਹਿਲਾਂ SKM ਹੈ, ਜਿਹੜਾ ਆਲ ਇੰਡੀਆ ਲੈਵਲ ਦੀਆਂ ਜਥੇਬੰਦੀਆਂ ਜਿਹਦੇ ਵਿੱਚ ਪਹਿਲਾਂ ਵੀ ਜੁੜੀਆਂ ਹੋਈਆਂ ਨੇ।
ਜੀ ਜੀ। ਜੀ ਜੀ।
ਕਾਰਨ ਕੀ ਹੈ ਕਿ ਸਰਕਾਰ ਨੇ ਬੈਕ ਟੂ ਬੈਕ ਦੋਹਾਂ ਹੀ ਫੋਰਮਾਂ ਦੇ ਨਾਲ, ਸਾਡੀਆਂ ਵਾਲੀਆਂ ਨਾਲ ਵੀ ਤੇ ਦੂਜੀਆਂ ਜਿਹੜੀਆਂ ਰਾਜਨੀਤਿਕ ਪਾਰਟੀਸਪੇਸ਼ਨ ਕਰ ਚੁੱਕੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਵੀ ਸਰਕਾਰ ਨੇ ਗੱਲਬਾਤ ਕਰਕੇ ਸਿੱਟਾ ਇਹ ਕੱਢਿਆ ਵੀ ਤੁਸੀਂ ਇਹਨਾਂ ਦੀ ਬੈਕ ਤੇ ਨਾ ਆਇਓ, ਅਸੀਂ ਇਹ ਸੰਘਰਸ਼ ਕੁਚਲ ਦੇਣਾ।
ਜੀ। ਜੀ ਜੀ। ਬਿਲਕੁਲ। ਬਿਲਕੁਲ ਜੀ।
ਤੇ ਦੂਜੀ ਗੱਲ ਇਹ ਹੋਈ ਵੀ ਉਹਦੇ ਵਿੱਚੋਂ ਜਾਂ ਤੇ ਉਹਨਾਂ ਵੱਲੋਂ ਹਾਮੀ ਭਰੀ ਗਈ ਹੈ ਇਸ ਗੱਲ ਦੇ ਲਈ, ਨਹੀਂ ਤੇ ਫਿਰ ਉਹਨਾਂ ਨੂੰ ਹੁਣ ਸਾਹਮਣੇ ਆ ਕੇ ਇਸ ਜਿਹੜੀ ਘਿਨਾਉਣੀ ਹਰਕਤ ਸਰਕਾਰਾਂ ਨੇ ਕੀਤੀ ਹੈ, ਦੋਹਾਂ ਸਰਕਾਰਾਂ ਨੇ, ਇੱਕ ਸਰਕਾਰ ਦੀ ਸਾਜ਼ਿਸ਼ ਨਹੀਂ ਹੈਗੀ ਇਹ, ਦੋਹਾਂ ਸਰਕਾਰਾਂ ਦੀ ਸਾਜ਼ਿਸ਼ ਹੈ, ਸੈਂਟਰ ਦੀ ਵੀ ਤੇ ਸਟੇਟ ਦੀ ਵੀ।
ਜੀ। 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 ਜੀ।
ਜਿਹੜੀ ਇਹ ਸਾਜ਼ਿਸ਼ ਦੇ ਤਹਿਤ ਇਹ ਕਾਰਵਾਈ ਹੋਈ ਹੈ, ਜਿਵੇਂ ਸਾਡੇ ਕਿਸਾਨ ਲੀਡਰਾਂ ਦੀਆਂ ਪੱਗਾਂ ਲਾਹੀਆਂ ਗਈਆਂ, ਜਿਵੇਂ ਉਹਨਾਂ ਨੂੰ ਬੇਪਤ ਕਰਕੇ ਉੱਥੋਂ ਖਦੇੜਿਆ ਗਿਆ, ਜੇ ਵੱਡੀਆਂ ਫਰਮਾਂ ਵੀ ਹੁਣ ਨਾ ਇਕੱਠੀਆਂ ਹੋਈਆਂ, ਜੇ ਹੋਰ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨਾ ਇਕੱਠੀਆਂ ਹੋਈਆਂ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਲੈਵਲ ਦਾ ਕੋਈ, ਚਾਹੇ ਛੋਟੇ ਲੈਵਲ ਦਾ ਚਾਹੇ ਵੱਡੇ ਲੈਵਲ ਦਾ, ਸੰਘਰਸ਼ ਜਿਹੜਾ ਇਸੇ ਤਰ੍ਹਾਂ ਕੁਚਲਿਆ ਜਾਊਗਾ ਸਰਕਾਰਾਂ ਵੱਲੋਂ।
ਜੀ। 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 ਕਿਉਂਕਿ ਆਪਾਂ ਦੇਖ ਰਹੇ ਹਾਂ ਵੱਡੀਆਂ ਆਰਗੇਨਾਈਜੇਸ਼ਨ ਦੀ ਗੱਲ ਕਰਦੇ, BKU ਦੇ ਬਲਵੀਰ ਸਿੰਘ ਰਾਜੋਵਾਲ ਵੀ ਪਿਛਲੇ ਸਮਿਆਂ ਵਿੱਚ ਵੀ ਕਿਤੇ ਵੀ ਆਪਣੇ ਪ੍ਰੋਟੈਸਟ ਵਿੱਚ ਸ਼ਾਮਲ ਨਹੀਂ ਹੋਏ। 13 ਮਹੀਨੇ ਤੋਂ ਪ੍ਰੋਟੈਸਟ ਜੋ ਕਹਿ ਲਓ ਇਹ ਸ਼ੰਭੂ ਬਾਰਡਰ ਘਨੌਰ ਤੇ ਚੱਲ ਰਿਹਾ ਸੀ, ਲੇਕਿਨ ਉਹਨਾਂ ਵੱਲੋਂ ਜਾਂ ਉਹਨਾਂ ਦੀ ਆਰਗੇਨਾਈਜੇਸ਼ਨ ਵੱਲੋਂ ਵੀ ਕੋਈ ਖਾਸਾ ਸਾਥ ਦਿੱਤਾ ਨਹੀਂ ਗਿਆ ਜੀ।
ਕਾਰਨ ਇਹੀ ਹੈ ਵੀ ਤੁਸੀਂ ਚਾਹੇ ਬੇਸ਼ੱਕ ਤੁਸੀਂ ਕਿਸੇ ਤਰ੍ਹਾਂ ਦੀਆਂ ਨਾਰਾਜ਼ਗੀਆਂ ਨੇ, ਆਪਸ ਦੇ ਵਿੱਚ ਮਨਮੁਟਾਵ ਹੋ ਸਕਦੇ ਨੇ, ਪਰ ਤੁਸੀਂ ਹੈ ਤਾਂ ਸਾਡੇ ਵੱਡੇ ਹੋ। ਜਦੋਂ SKM ਬਣਿਆ ਸੀ ਉਦੋਂ ਸਾਰੀਆਂ ਜਥੇਬੰਦੀਆਂ ਨੂੰ ਵਿੱਚ ਸ਼ਾਮਲ ਕੀਤਾ ਗਿਆ ਸੀ। ਬਾਅਦ ਦੇ ਵਿੱਚ ਚਲੋ ਕੁਝ ਜਥੇਬੰਦੀਆਂ ਰਾਜਨੀਤਿਕ ਪਾਰਟਿਸਪੇਸ਼ਨ ਲਈ ਆ ਗਈਆਂ ਸੀ। ਹਾਲਾਂਕਿ ਮੈਂ ਉਸ ਚੀਜ਼ ਨੂੰ ਬਿਲਕੁਲ ਗਲਤ ਨਹੀਂ, ਬਿਲਕੁਲ ਨਹੀਂ ਨਕਾਰਦਾ। ਕਾਰਨ ਕੀ ਹੈ ਕਿ ਜਦੋਂ ਤੱਕ ਤੁਸੀਂ ਪਹਿਲਾਂ ਆਪ ਮੰਗਾਂ ਮਨਵਾ ਰਹੇ ਹੋ, ਲੋਕਾਂ ਤੋਂ ਮੰਗ ਰਹੇ ਹੋ, ਜੇ ਲੋਕ ਤੁਹਾਨੂੰ ਮੰਗਿਆਂ ਤੋਂ ਨਹੀਂ ਦਿੰਦੇ ਤਾਂ ਤੁਸੀਂ ਆਪਣੇ ਬੰਦੇ ਉੱਥੇ ਤੱਕ ਭੇਜੋ ਨੋਮੀਨੇਟ ਕਰਕੇ ਵੀ, ਤਾਂ ਕਿ ਡਿਸੀਜਨ ਮੇਕਰ ਤੁਸੀਂ ਖੁਦ ਬਣ ਜਾਓ।
ਬਿਲਕੁਲ ਠੀਕ ਹੈ ਜੀ।
ਡਿਸੀਜਨ ਮੇਕਰ ਤੁਸੀਂ ਖੁਦ ਬਣ ਜਾਓ। ਪਾਲਿਸੀ ਮਾੜੀ ਨਹੀਂ ਸੀ, ਜੇ ਸਾਡੇ ਲੋਕ ਜਿੱਤ ਕੇ ਉੱਥੇ ਤੱਕ ਪਹੁੰਚਦੇ ਤੇ ਸਾਨੂੰ ਕਿਸਾਨੀ ਦੇ ਲਈ ਹੋਰ ਜਿਹੜੀਆਂ ਸਾਡੀਆਂ ਪਾਲਿਸੀਜ਼ ਨੇ ਉਹ ਅਸੀਂ ਬਣਾ ਸਕਦੇ ਸੀ। ਪਰ ਹੁਣ ਜਿਹੜੀ ਸਟੇਟ ਗਵਰਨਮੈਂਟ ਨੇ ਹੁਣ ਇੱਕ ਪਾਲਿਸੀ ਕੀ ਖੇਡੀ ਹੈ, ਸਟੇਟ ਗਵਰਨਮੈਂਟ ਚਾਹੁੰਦੀ ਹੈ ਵੀ ਇਹ ਜਿਹੜਾ ਜੀ ਕਿਸਾਨ ਵਰਸਸ ਟ੍ਰੇਡ ਦਾ ਮਸਲਾ ਹੈ ਜੀ, ਇਹ ਜਿੰਨੀਆਂ ਟ੍ਰੇਡ ਯੂਨੀਅਨ ਨੇ, ਜਿੰਨੀਆਂ ਵਪਾਰਕ ਜਥੇਬੰਦੀਆਂ ਨੇ ਜੀ, ਉਹਨਾਂ ਦਾ ਤੇ ਕਿਸਾਨਾਂ ਦਾ ਆਪਸ ਦੇ ਵਿੱਚ ਜੀ ਇੱਕ ਕਿਸਮ ਦਾ ਕੰਫਲਿਕਟ ਪੈਦਾ ਕੀਤਾ ਜਾ ਰਿਹਾ, ਆਪਸ ਦੇ ਵਿੱਚ ਇੱਕ ਜਿਵੇਂ ਨਫ਼ਰਤ ਪੈਦਾ ਕੀਤੀ ਜਾ ਰਹੀ ਵੀ ਦੇਖੋ ਜੀ ਕਿਸਾਨ ਜਥੇਬੰਦੀਆਂ ਕਰਕੇ ਜਿੰਨੇ ਵੀ ਟ੍ਰੇਡਰਸ ਨੇ, ਜਿੰਨੀਆਂ ਵੀ ਵਪਾਰਕ ਜਥੇਬੰਦੀਆਂ ਨੇ, ਉਹਨਾਂ ਦਾ ਨੁਕਸਾਨ ਹੋ ਰਿਹਾ ਹੈ।
ਠੀਕ ਹੈ ਜੀ।
ਇਹ ਜਦੋਂ ਕਿ ਉਹ ਪੂਰਨ ਰੂਪ ਦੇ ਵਿੱਚ ਕਿਸਾਨਾਂ ਦੇ ਉੱਪਰ ਡਿਪੈਂਡ ਨੇ। ਕੋਈ ਵੀ ਜੇ ਜਥੇਬੰਦੀ ਹੈ, ਜੇ ਉਹਨਾਂ ਨੂੰ ਕੱਚਾ ਮਾਲ, ਕੋਈ ਰਾ ਮਟੀਰੀਅਲ ਮਿਲੇਗਾ ਕਿਸਾਨਾਂ ਵੱਲੋਂ ਤਾਂ ਉਹਨਾਂ ਦੀ ਪ੍ਰੋਡਕਸ਼ਨ ਹੋਏਗੀ, ਉਹ ਪ੍ਰੋਡਿਊਸ ਜਿਹੜੀ ਹੈ ਕਿਸਾਨ ਨੇ ਦੇਣੀ ਹੈ ਜੇ ਕਿਸਾਨ ਦੀ ਪ੍ਰੋਡਿਊਸ ਤੋਂ ਉਹ ਪ੍ਰੋਡਕਟ ਕਰਕੇ ਕੋਈ ਪ੍ਰੋਡਕਟ ਮਾਰਕੀਟ ਦੇ ਵਿੱਚ ਦੇਣਗੇ, ਉਹਨਾਂ ਨੂੰ ਤਾਂ ਮੁਨਾਫਾ ਹੈ ਤਾਂ ਉਹਨਾਂ ਨੂੰ ਲਾਸ, ਜੋ ਵੀ ਉਹਨਾਂ ਦਾ ਕੰਮਕਾਰ ਹੈ ਉਹਦੇ ਤੇ ਡਿਪੈਂਡ ਹੈ।
ਜੀ।
ਇਹ ਇੱਕ ਦੂਜੇ ਤੇ ਡਿਪੈਂਡ ਨੇ।
ਬਿਲਕੁਲ।
ਕਿਸਾਨ ਉਹਨਾਂ ਤੇ ਡਿਪੈਂਡ ਹੈ, ਉਹ ਕਿਸਾਨਾਂ ਦੇ ਡਿਪੈਂਡ ਨੇ। ਇਹ ਜਾਣਬੁੱਝ ਕੇ ਇੱਕ ਆਪਸੀ ਤਕਰਾਰ ਦੀ ਜਿਹੜੀ ਸਥਿਤੀ ਪੈਦਾ ਕੀਤੀ ਜਾ ਰਹੀ ਨਾ ਸਰਕਾਰ ਵੱਲੋਂ, ਇਹ ਵੀ ਇੱਕ ਕੋਝੀ ਸਾਜ਼ਿਸ਼ ਹੈ ਜਿਹਦੇ ਵਿੱਚ ਬਹੁਤ ਸਾਰੇ ਅੱਜ ਤੁਸੀਂ ਦੇਖਿਆ ਹੋਣਾ ਇੱਕ ਦੋ ਮੀਡੀਆ ਚੈਨਲਾਂ ਨੇ ਹੈਡਲਾਈਨ ਇਹ ਬਣਾ ਰੱਖੀ ਸੀ ਜੀ, ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਕਿਸਾਨ ਵਪਾਰਕ ਜਥੇਬੰਦੀਆਂ ਨੂੰ ਤੇ ਟ੍ਰੇਡਰਸ ਨੂੰ ਵੱਡਾ ਇੱਕ ਤੋਹਫਾ ਦਿੱਤਾ ਗਿਆ
ਜੀ। ਕਿਉਂਕਿ ਉਹਦੇ ਵਿੱਚ
ਕਾਰਨ ਕੀ ਹੈ, ਇਹਦੇ ਪਿੱਛੇ ਹਿਡਨ ਏਜੰਡਾ ਤਾਂ ਇਹੀ ਹੋਇਆ ਨਾ ਫਿਰ।
ਕਿਉਂਕਿ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਜੀ ਕਿ ਲੁਧਿਆਣਾ ਵਿੱਚ ਇਲੈਕਸ਼ਨਾਂ ਆ ਰਹੀਆਂ ਨੇ ਤੇ ਉਹ ਵਪਾਰੀਆਂ ਨੂੰ ਕਹਿ ਲਓ ਕਿ ਲਾਭ ਦੇਣ ਲਈ ਹੀ ਇੱਕ ਐਕਸ਼ਨ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਵਪਾਰਕ ਤੌਰ 'ਤੇ ਵੀ ਥੋੜ੍ਹੀ ਪ੍ਰੋਬਲਮ ਤਾਂ ਉਹਨਾਂ ਨੂੰ ਆ ਹੀ ਰਹੀ ਸੀ, ਜਦੋਂ ਟਰਾਂਸਪੋਰਟੇਸ਼ਨ ਵਿੱਚ ਸਮਾਨ ਲੈ ਕੇ ਆਉਣਾ ਉਹਨਾਂ ਨੂੰ ਥੋੜ੍ਹਾ ਦੂਰ ਦਾ ਰਸਤਾ ਲੈ ਕੇ ਆਉਣਾ ਪੈਂਦਾ ਸੀ।
ਮੈਂ ਤੁਹਾਨੂੰ ਦੱਸਾਂ, ਦੇਖੋ ਟਰਾਂਸਪੋਰਟੇਸ਼ਨ ਦੇ ਵਿੱਚ ਜਾਂ ਕਿਸੇ ਵੀ ਗੱਲ ਦੇ ਵਿੱਚ ਦਿੱਕਤ ਚਲੋ ਨਹੀਂ ਆਣੀ ਚਾਹੀਦੀ, ਅਸੀਂ ਵੀ ਚਾਹੁੰਦੇ ਹਾਂ, ਪਰ ਜਿਹੜੀਆਂ ਸਾਡੀਆਂ ਮੰਗਾਂ ਨੇ, ਜੇ ਮੰਗਾਂ ਜਾਇਜ਼ ਨੇ, ਤੇ ਉਹਨਾਂ ਮੰਗਾਂ ਨੂੰ ਤੁਸੀਂ ਪੂਰੀਆਂ ਕਰੋ। ਅਸੀਂ ਕਿਉਂ ਸੜਕਾਂ ਤੇ ਆਈਏ? ਕਿਹਦਾ ਦਿਲ ਕਰਦਾ ਆਪਣਾ ਘਰ-ਬਾਰ, ਆਪਣਾ ਸਾਰਾ ਕੁਝ ਛੱਡ ਕੇ ਸੜਕਾਂ ਤੇ ਆ ਕੇ ਬੈਠੇ? ਕਿਹਦਾ ਦਿਲ ਕਰਦਾ? ਹੁਣ ਪਿਛਲੇ ਸੰਘਰਸ਼ ਦੌਰਾਨ ਕਿਸੇ ਬੰਦੇ ਦੇ ਇੱਕ ਸਟੇਟਮੈਂਟ ਆਈ ਸੀ, ਉਹ ਕਹਿੰਦਾ ਅਸੀਂ ਤਾਂ ਜੀ ਛੱਤ ਤੇ ਉਗਾ ਕੇ ਖਾ ਲਾਂਗੇ, ਤੁਸੀਂ ਸਾਡੇ ਲਈ ਨਾ ਬੀਜੋ।
ਬਿਲਕੁਲ।
ਭਾਈ ਤੂੰ ਛੱਤ ਤੇ ਕਿੰਨੀ ਕੁ ਦੇਰ ਉਗਾ ਕੇ ਖਾ ਲੇਗਾ? ਕਿੰਨਾ ਕੁ ਸਮਾਂ ਤੇਰੇ ਕੋਲੋਂ ਚੱਲ ਜੂ ਤੇਰਾ ਛੱਤ ਵਾਲਾ ਕੰਮ? ਜਿਹੜੇ ਲੋਕ ਹੁਣ ਸੰਘਰਸ਼ ਦੇ ਵਿੱਚ ਨਹੀਂ ਆ ਰਹੇ, ਜਿਹੜੇ ਲੋਕ ਹੁਣ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ, ਉਹਨਾਂ ਦੇ ਨਾਲ ਆਉਣ ਵਾਲੇ ਸਮੇਂ 'ਚ ਪਾਕਿਸਤਾਨ ਵਾਲੀ ਗੱਲ ਹੋਣੀ ਹੈ। ਜਿਵੇਂ ਪਾਕਿਸਤਾਨ ਦੇ ਵਿੱਚ ਜਿਵੇਂ ਅੱਜ ਭਾਰਤਮਾਲਾ ਸੜਕਾਂ ਦੇ ਤਹਿਤ ਪੂਰੇ ਸਟੇਟਾਂ ਨੂੰ ਆਪਸ ਦੇ ਵਿੱਚ ਜੋੜਿਆ ਜਾ ਰਿਹਾ ਹੈ ਤੇ ਬਾਰਡਰ ਸਟੇਟਸ ਦੇ ਨਾਲ ਜਾ ਕੇ ਜੋੜ ਕੇ ਸਾਰੀਆਂ ਸੜਕਾਂ ਜਿਹੜੀਆਂ ਨੇ, ਸੜਕੀ ਵਪਾਰ ਜਿਹੜਾ ਵੱਡੇ ਪੱਧਰ ਤੇ ਕੀਤਾ ਜਾਣਾ ਹੈ। ਜੇ ਲੋਕ ਨਾ ਜਾਗੇ, ਇਹਨਾਂ ਨੂੰ ਪੈਕਟਾਂ ਦੇ ਵਿੱਚ 30-30 ਰੁਪਏ ਕਿੱਲੋ ਜਦੋਂ 40-40 ਰੁਪਏ ਕਿੱਲੋ ਜਦੋਂ ਇਹਨਾਂ ਨੂੰ ਮੁੱਠੀ ਮੁੱਠੀ ਦਾਣਿਆਂ ਦੀ ਮਿਲੀ ਨਾ, ਉਦੋਂ ਇਹਨਾਂ ਲੋਕਾਂ ਨੂੰ ਸਮਝ ਆਣੀ ਵੀ ਜੇ ਅਸੀਂ ਕਿਸਾਨਾਂ ਦੇ ਨਾਲ ਉਦੋਂ ਖੜ ਜਾਂਦੇ ਤੇ ਸ਼ਾਇਦ ਅਸੀਂ ਸੌਖੇ ਰਹਿ ਜਾਂਦੇ, ਨਹੀਂ ਤੇ ਕੰਮ ਉਹ ਹੋਣਾ ਵੀ ਕਿਸਾਨ ਨੇ ਉਦੋਂ ਤੱਕ ਕਿਤੇ ਨਾ ਕਿਤੇ ਆਪਣਾ ਕੋਈ ਨਾ ਕੋਈ ਰਸਤਾ ਹੱਲ ਕਰਕੇ ਆਪਣੇ ਜੋਗੇ। ਅਸੀਂ ਤਾਂ ਇਹ ਸੋਚ ਲਿਆ ਵੀ ਅਸੀਂ ਭਾਈ ਫਿਰ ਸਸਤੇ ਕੱਪੜੇ ਪਾ ਲਾਂਗੇ, ਗੱਡੀਆਂ ਛੋਟੀਆਂ ਰੱਖ ਲਾਂਗੇ, ਘਰ ਛੋਟੇ ਪਾ ਲਾਂਗੇ, ਪਰ ਆਪਣੇ ਉਗਾਣ ਜੋਗਾ ਬੀਜਾਂਗੇ, ਫਿਰ ਅਸੀਂ ਫਿਰ ਟ੍ਰੇਡ ਨਹੀਂ ਅਸੀਂ ਕਰਾਂਗੇ।
ਬਿਲਕੁਲ, ਕਿਉਂਕਿ ਟਾਂਡਾ ਜੀ ਆਪਾਂ ਪੂਰੇ ਐਕਸ਼ਨ ਦੇ ਵਿੱਚ ਇੱਕ farmers ਯੂਨਿਟੀ ਦੀ ਗੱਲ ਕਰ ਰਹੇ, ਲੇਕਿਨ ਦੂਜੇ ਪਾਸੇ ਪੰਜਾਬ ਸਰਕਾਰ ਦੀ ਵੀ ਗੱਲ ਕਰਦੇ ਹਾਂ ਤੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਵੱਡੇ ਵੱਡੇ ਵਾਅਦੇ ਦਾਅਵੇ ਕਰਦੇ ਸਨ ਕਿ ਮੈਂ ਫਾਰਮਰ ਹਿਤੈਸ਼ੀ ਹਾਂ, ਫਾਰਮਰ ਦਾ ਪੁੱਤ ਹਾਂ, ਲੇਕਿਨ ਜੋ ਉਹਨਾਂ ਦੇ ਐਕਸ਼ਨ, ਕਿਉਂਕਿ ਪਿਛਲੇ ਜਦੋਂ ਮੀਟਿੰਗ ਹੋਈ ਆ farmers ਨਾਲ, ਉਦੋਂ ਵੀ ਉਹਨਾਂ ਨੇ ਕਹਿ ਤਾ ਸੀਗਾ ਕਿ ਤੁਸੀਂ ਜੋ ਕਰਨਾ ਕਰ ਲਓ, ਮੈਂ ਤੁਹਾਨੂੰ ਸਾਥ ਨਹੀਂ ਦਿੰਦਾ, ਤੇ ਨਾਲ ਹੀ ਹੁਣ ਜਿੱਦਾਂ ਦਾ ਐਕਸ਼ਨ ਹੋਇਆ।
ਇਹ ਅਸਲ ਦੇ ਵਿੱਚ ਕੀ ਹੈ, ਇੱਕ ਕਿਸਮ ਦੀ ਨਾ ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਸਾਹਮਣੇ ਆ ਗਈ। ਅਸਲ ਦੇ ਵਿੱਚ ਇਹਨਾਂ ਦੀ ਮਾਨਸਿਕਤਾ ਹੈ ਕੀ ਸੀ? ਉੱਪਰੋਂ ਉੱਪਰੋਂ ਕਹਿੰਦੇ ਰਹੇ ਸਾਰੇ ਵੀ ਅਸੀਂ ਕਿਸਾਨ ਹਿਤੈਸ਼ੀ ਹਾਂ, ਅਸੀਂ ਕਿਸਾਨਾਂ ਦੇ ਪੁੱਤ ਧੀਆਂ, ਅਸੀਂ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਆਉਂਦੇ ਹਾਂ, ਪਰ ਜਿਹੜੀ ਗੱਲ ਅਸਲ ਸੀ ਉਹ ਨਿਕਲ ਕੇ ਹੁਣ ਸਾਹਮਣੇ ਆਈ ਹੈ ਵੀ ਆਪਣੇ ਨਿੱਜੀ ਫਾਇਦੇ ਲਈ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ, ਭਾਵੇਂ ਲੁਧਿਆਣੇ ਦੀ ਸੀਟ ਜਿੱਤਣ ਦੀ ਗੱਲ ਹੋਵੇ, ਭਾਵੇਂ ਕੋਈ ਹੋਰ ਗੱਲ ਹੋਵੇ ਕਿਸੇ ਤਰ੍ਹਾਂ ਦੀ। ਤੇ ਹੁਣ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਵੀ ਇਹਨਾਂ ਦੀ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ, ਉਹ ਵੀ ਤੁਸੀਂ ਦੇਖਿਓ ਜਿੰਨੇ ਵੀ ਲੋਕਾਂ ਦੇ ਘਰ ਢਾਏ ਗਏ ਨੇ, ਲੋਕਾਂ ਦੇ ਘਰਾਂ ਨੂੰ ਪਲਸਤਰ ਵੀ ਨਹੀਂ ਹੈਗਾ ਜਿਨ੍ਹਾਂ ਦੇ ਮਕਾਨ ਢਾਏ ਜਾਂਦੇ ਆ, ਜਦੋਂ ਕਿ ਬਹੁਤ ਵੱਡੇ ਵੱਡੇ ਮਗਰਮੱਛ ਜਿਹੜੇ ਇਸ ਚੀਜ਼ ਨਾਲ ਇਨਵੋਲਵਡ ਨੇ। ਇੱਕ ਪਿੱਛੇ ਜੇ ਇੱਕ ਵੱਡਾ ਸਰਪੰਚ ਵੀ ਸੀਗਾ ਇੱਕ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ, ਉਹਦੀ ਕੋਠੀ ਨੂੰ ਅੱਜ ਤੱਕ ਕਿਸੇ ਨੇ ਹੱਥ ਨਹੀਂ ਲਾਇਆ ਜਾ ਕੇ।
ਬਿਲਕੁਲ ਠੀਕ।
ਕੀ ਇਹਦਾ ਮਤਲਬ ਜਿਹੜੇ ਨਸ਼ਾ ਤਸਕਰ ਸੀਗੇ ਜਿਨ੍ਹਾਂ ਦੇ ਘਰ ਢਾਏ ਗਏ ਨੇ, ਗਰੀਬ ਹੀ ਸੀਗੇ ਬਸ ਇਕੱਲੇ, ਵੱਡਾ ਕੋਈ ਨਹੀਂ ਸੀ? ਅਸਲ ਦੇ ਵਿੱਚ ਕਾਰਨ ਕੀ ਸੀ? ਇਹ ਦਿਖਾਵੇ ਵਾਲੀ ਸ਼ੋਸ਼ੇਬਾਜ਼ੀ ਹੈ। ਸਾਡਾ ਇੱਕ ਮਿੱਤਰ ਹੈ ਇੱਧਰ ਆਪਣਾ ਦੁਆਬੇ ਸਾਈਡ ਦੇ ਵਿੱਚ, ਉਸ ਬੰਦੇ ਨੇ ਬਹੁਤ ਸੰਘਰਸ਼ ਕਰਿਆ ਨਸ਼ਾ ਤਸਕਰਾਂ ਦੇ ਖਿਲਾਫ।
ਠੀਕ ਹੈ ਜੀ।
ਪਰਮਿੰਦਰ ਝੋਟੇ ਨੇ ਬੜਾ ਸੰਘਰਸ਼ ਕਰਿਆ, ਪਰ ਉਹਦੇ ਵਿੱਚ ਉਹਨੂੰ ਮੈਡਲ ਕੀ ਮਿਲਿਆ? ਪਰਚਾ ਉਹਦੇ ਤੇ ਹੋਇਆ, ਉਹ ਜੇਲ੍ਹ ਕੱਟ ਕੇ ਆਇਆ। ਮਤਲਬ ਇਹੋ ਜਿਹੀਆਂ ਚੀਜ਼ਾਂ ਨੇ ਜੋ ਹੁਣ ਮੇਰੇ ਵਰਗਾ ਵੀ ਕਦੇ ਚਿੱਟੇ ਦੇ ਖਿਲਾਫ ਕਿਸੇ ਹੋਰ ਸੰਘਰਸ਼ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਤੇ ਸਾਨੂੰ ਡਰਾਇਆ ਧਮਕਾਇਆ ਜਾਂਦਾ, ਕੋਈ ਸਾਡੀ ਸਾਰ ਲੈਣ ਵਾਲਾ ਨਹੀਂ ਹੁੰਦਾ, ਕੋਈ ਬੈਕ ਤੇ ਖੜਨ ਵਾਲਾ ਨਹੀਂ ਹੁੰਦਾ, ਸਿਰਫ ਉੱਪਰੋਂ ਉੱਪਰੋਂ ਦਿਖਾਉਣ ਵਾਲੀਆਂ ਚੀਜ਼ਾਂ ਨੇ ਇਹ।
ਬਿਲਕੁਲ, ਮਤਲਬ ਕਹਿ ਸਕਦੇ ਹਾਂ ਜੀ ਜਿਵੇਂ ਬਾਕੀ ਸਰਕਾਰਾਂ ਕਰ ਰਹੀਆਂ ਸੀ, ਆਮ ਆਦਮੀ ਪਾਰਟੀ ਵੀ ਉਵੇਂ ਹੀ ਵਰਕਿੰਗ ਕਰ ਰਹੀ ਆ, ਲੇਕਿਨ ਜੋ ਵੱਡੇ ਵੱਡੇ ਇਹਨਾਂ ਦੇ ਦਾਅਵੇ ਸੀ ਕਿ ਅਸੀਂ farmers ਲਈ ਜਾਂ ਪੰਜਾਬ ਲਈ ਆ ਕੇ ਇੱਕ ਬਦਲਾਵ ਲੈ ਕੇ ਆਵਾਂਗੇ, ਉੱਦਾਂ ਦੀ ਕੋਈ ਗੱਲ ਨਜ਼ਰ ਨਹੀਂ ਆ ਰਹੀ।
ਨਹੀਂ, ਉਦਾਂ ਦੀ ਕੋਈ ਗੱਲ ਕਿਸੇ ਦੀ ਵੀ ਨਹੀਂ ਹੈਗੀ ਇਹਨਾਂ ਦੀ। ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਪੋਲੀਟੀਕਲ ਕੁਰਸੀ ਤੇ ਬੈਠਣ ਤੋਂ ਬਾਅਦ ਇਹਨਾਂ 'ਚ ਉਹੀ ਆਤਮਾ ਇੱਕ ਦੂਜੇ ਦੀ ਆ ਜਾਂਦੀ ਹੈ। ਜਿਵੇਂ ਹੁਣ ਭਗਵੰਤ ਮਾਨ ਦੇ ਵਿੱਚ ਜਿਹੜੀ ਹੈ ਉਹ ਬੇਅੰਤੇ ਬੁੱਚੜ ਦੀ ਆਤਮਾ ਆ ਚੁੱਕੀ ਹੈ ਦੁਬਾਰੇ, ਕਿਉਂਕਿ ਉਹਨੇ ਵੀ ਸਾਡੇ ਲੋਕਾਂ ਨੂੰ ਇਦਾਂ ਹੀ ਸੜਕਾਂ ਤੇ ਘੜੀਸ ਕੇ ਮਾਰਿਆ, ਕੁੱਟਿਆ, ਲਤਾੜਿਆ। ਅੱਜ ਇਹ ਵੀ ਉਹੀ ਕੁਝ ਕਰ ਰਿਹਾ ਹੈ।
ਬਿਲਕੁਲ ਜੀ।
ਭਾਵੇਂ ਹਲੇ ਇਹਨੇ ਓਨਾ ਅਗਰੈਸਿਵ ਰੂਪ ਨਹੀਂ ਧਾਰਨ ਕੀਤਾ, ਪਰ ਜਿੰਨਾ ਵੀ ਕਰ ਰਿਹਾ ਗਲਤ ਕਰ ਰਿਹਾ। ਇਸ ਚੀਜ਼ ਤੇ ਇੱਕ ਤਾਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਨੈਤਿਕਤਾ ਦੇ ਆਧਾਰ ਤੇ। ਦੂਜਾ, ਜਿੰਨੇ ਕਿਸਾਨ ਆਗੂ ਗ੍ਰਿਫਤਾਰ ਕੀਤੇ ਨੇ ਉਹਨਾਂ ਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ। ਜਿਵੇਂ ਡੱਲੇਵਾਲ ਸਾਹਿਬ, ਉਹਨਾਂ ਦੀ ਜਥੇਬੰਦੀ ਦੇ ਜਿੰਨੇ ਵੀ ਆਗੂ ਗ੍ਰਿਫਤਾਰ ਹੋਏ ਨੇ, ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਕਹਾਂਗਾ, ਅਪੀਲ ਕਰਾਂਗਾ, ਜਲਦ ਤੋਂ ਜਲਦ ਕੋਈ ਇੱਕ ਸਟ੍ਰਿਕਟ ਐਕਸ਼ਨ ਲੈ ਕੇ ਆਪਣੇ ਆਗੂ ਨੂੰ ਰਿਹਾ ਕਰਵਾਇਆ ਜਾਵੇ। ਨਹੀਂ ਤੇ ਫਿਰ ਤੁਸੀਂ ਕਦੇ ਵੀ ਕਿਸੇ ਵੀ ਸੰਘਰਸ਼ ਨੂੰ ਕਰਨ ਲਈ ਆਓਗੇ ਤੇ ਸਰਕਾਰਾਂ ਤੁਹਾਡਾ ਇਹੀ ਹਸ਼ਰ ਕਰਨਗੀਆਂ।
ਜੀ ਸਤਨਾਮ ਜੀ ਟਾਂਡਾ ਜੀ, ਤੁਹਾਡਾ akaal channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।